ਲੋਕੀ ਲੱਭਦੇ ਨੇ ਧਰਮ ਸਥਾਨੀ ਜੀ ਨੂੰ ਜਾ ਕੇ, ਲੋਕੀ ਲੱਭਦੇ ਨੇ ਧਰਮ ਸਥਾਨੀ ਜੀ ਨੂੰ ਜਾ ਕੇ, ਨਹੀਂ ਦੁਨੀਆ ਤੋਂ ਦੂਰ ਦੇਖਣਾ ਜਾਂ ਪਰਤਾ ਕੇ। ਉਹ ਤਾਂ ਸਭਨਾਂ ਅੰਦਰ ਹਰ ਰੂਹ ਦੇ ਵਿੱਚ ਵਸੇ, ਉਹ ਤਾਂ ਸਭਨਾਂ ਅੰਦਰ ਹਰ ਰੂਹ ਦੇ ਵਿੱਚ ਵਸੇ, ਉਹ ਤਾਂ ਸਾਹਾਂ ਤੋਂ ਵੀ ਨੇੜੇ ਜੋ ਧਿਆਨ ਨਾਲ ਤੱਕੇ। ਵਿੱਚ ਵਸੇ ਉਹਨਾਂ ਲੋਕਾਂ ਕੰਮ ਦੂਜੇ ਦੇ ਜੋ ਆਉਂਦੇ, ਵਿੱਚ ਵਸੇ ਉਹਨਾਂ ਲੋਕਾਂ ਕੰਮ ਦੂਜੇ ਦੇ ਜੋ ਆਉਂਦੇ, ਔਖੀ ਵੇਲੇ ਪਰਛਾਵਾਂ ਬਣ ਨਾਲ ਜੋ ਖਲੋਂਦੇ। ਉਹ ਸਵਰਗ ਬਣਾਉਣ ਵਾਲੇ ਧਰਤੀ ਦੇ ਉੱਤੇ, ਉਹ ਸਵਰਗ ਬਣਾਉਣ ਵਾਲੇ ਧਰਤੀ ਦੇ ਉੱਤੇ, ਚਿਹਰੇ ਸਦਾ ਹੀ ਬਹਾਰ ਖਿੜੇ ਰਹਿਣ ਹਰ ਰੁੱਤੇ। ਉਹ ਤਾਂ ਸੂਰਜ ਨੇ ਸੂਹੇ, ਉਹ ਤਾਂ ਸੂਰਜ ਨੇ ਸੂਹੇ, ਹਨੇਰੇ ਦੂਰ ਜੋ ਭਜਾਉਂਦੇ, ਦੁਖੀ ਲੋੜਵੰਦਾਂ ਨੂੰ ਨੇ ਘੁੱਟ ਘੁੱਟ ਸੀਨੇ ਨਾਲ ਲਾਉਂਦੇ। ਉੱਥੇ ਜਿਉਂਦੇ ਜੀ ਸੁਰਗ ਜਿੱਥੇ ਮਿਲਦੇ ਨੇ ਉਹ, ਉੱਥੇ ਜਿਉਂਦੇ ਜੀ ਸੁਰਗ ਜਿੱਥੇ ਮਿਲਦੇ ਨੇ ਉਹ, ਲੋਭ ਵਾਲੇ ਵੀ ਬਥੇਰੇ ਪਰ ਵਿਰਲੇ ਹੀ ਮੋਹ। ਕੁਝ ਐਸੇ ਵੀ ਨੇ ਜਿਉਂਦੇ ਜੀ ਜੋ ਨਰਕ ਫੈਲਾਉਂਦੇ, ਕੁਝ ਐਸੇ ਵੀ ਨੇ ਜਿਉਂਦੇ ਜੀ ਜੋ ਨਰਕ ਫੈਲਾਉਂਦੇ, ਉਹੀ ਜੱਗ ਉੱਤੇ ਰਹਿਣ ਸਦਾ ਲਾਹਨਤਾਂ ਨੇ ਪਾਉਂਦੇ। ਹੱਥ ਬੰਦੇ ਦੇ ਹੈ ਦੇਵਤੇ ਜਾਂ ਮੰਗਤੇ ਕਹਾਉਣਾ, ਹੱਥ ਬੰਦੇ ਦੇ ਹੈ ਦੇਵਤੇ ਜਾਂ ਮੰਗਤੇ ਕਹਾਉਣਾ, ਕਿਵੇਂ ਕੱਟਣੀ ਸ਼ਿੰਗਾਰੇ ਅਸੀਂ ਹੱਸਣਾ ਜਾਂ ਰੋਣਾ, ਕਿਵੇਂ ਕੱਟਣੀ ਸ਼ਿੰਗਾਰੇ ਅਸੀਂ ਹੱਸਣਾ ਜਾਂ ਰੋਣਾ, ਕਿਵੇਂ ਕੱਟਣੀ ਸ਼ਿੰਗਾਰੇ ਅਸੀਂ ਹੱਸਣਾ ਜਾਂ ਰੋਣਾ।